ਮੈਂ ਬਹੁਤ ਨਿੱਜੀ ਗੱਲ ਤੋਂ ਸ਼ੁਰੂ ਕਰਦਾ ਕਿ ਜਿਵੇਂ ਬਲਵਿੰਦਰ ਲੱਖੇਵਾਲੀ ਮੇਰਾ ਵਿਦਿਆਰਥੀ ਆ ਤੇ ਹੋਰ ਮੇਰੇ ਬਹੁਤ ਸਾਰੇ ਵਿਦਿਆਰਥੀ ਸੀ ਔਰ ਬਹੁਤੇ ਮੈਨੂੰ ਹੁਣ ਇੱਥੇ ਮਿਲਦੇ ਨਹੀਂ, ਕਿਉਂਕਿ ਉਹ ਆਪਣਾ ਭਵਿੱਖ ਉਹਨਾਂ ਨੇ ਬਾਹਰ ਦੇਖਿਆ ਕਿ ਪੰਜਾਬ ਤਾਂ ਉੱਜੜ ਰਿਹਾ, ਪੰਜਾਬ ਦਾ ਇਹ ਹਾਲ। ਮੈਂ ਲਿਖਿਆ ਸੀ, ਪੰਛੀ ਤਾਂ ਉੱਡ ਗਏ ਨੇ, ਰੁੱਖ ਵੀ ਸਲਾਹਾਂ ਕਰਨ, ਚਲੋ ਇੱਥੋਂ ਚੱਲੀਏ। ਕਿ ਇੱਕ ਪੰਜਾਬ ਦੀ ਇਹ ਮੈਟਾਫਰ ਵੀ ਆਪਣੇ ਆਪ 'ਚ ਰੁੱਖ ਤੇ ਇੱਦਾਂ ਵੀ ਹੈ ਵੀ ਜਿੱਦਾਂ ਹੁਣ ਤੁਹਾਨੂੰ ਬੱਚਿਆਂ ਦੇ ਪਿੱਛੇ ਮਾਪੇ ਵੀ ਉੱਧਰ ਤੁਰੇ ਜਾ ਰਹੇ ਹਨ। ਸੋ ਪੰਜਾਬ ਇੱਕ ਤਰ੍ਹਾਂ ਦਾ ਆਪਾਂ ਉੱਜੜਦਾ ਪੰਜਾਬ ਦੇਖ ਰਹੇ ਹਾਂ। ਤੇ ਕੁਝ ਲੋਕ ਨੇ ਜਿਹੜੇ ਵਸਾਉਣ ਦੀ ਕਿ ਬਲਵਿੰਦਰ ਨੇ, ਡਾਕਟਰ ਭਾਰਦਵਾਜ ਨੇ ਪਹਿਲਾਂ ਇਹ ਡ੍ਰੀਮ ਲਿਆ ਕਿ ਅਸੀਂ ਇਸ ਧਰਤੀ ਨੂੰ ਵਸਣ ਯੋਗ ਬਣਾਉਣਾ। ਤੋ ਸੰਤ ਬਾਬਾ ਗੁਰਮੀਤ ਸਿੰਘ ਹੋਣਾਂ ਦਾ ਇਹਨਾਂ ਨੂੰ ਸਾਥ ਮਿਲਿਆ, ਉਹਨਾਂ ਦੀ ਅਗਵਾਈ ਮਿਲੀ, ਸਰਪ੍ਰਸਤੀ ਮਿਲੀ। ਤੋ ਇਹ ਹੁਣ ਅੱਜ ਬਹੁਤ ਵੱਡਾ ਕਾਫਲਾ ਬਣ ਗਿਆ। ਮਿਊਨਿਸਪਲ ਕਾਰਪੋਰੇਸ਼ਨ, ਜਿਵੇਂ ਹੁਣ PAU ਸਾਰੀ ਗੱਲ ਭਾਰਦਵਾਜ ਨੇ ਕੀਤੀ, ਕੌਣ ਕੌਣ ਸਾਡੇ ਨਾਲ ਸ਼ਾਮਲ ਹੋ ਗਿਆ। ਤੋ ਇਹੋ ਮੈਨੂੰ ਕਿਸੇ ਪੱਤਰਕਾਰ ਨੇ ਪੁੱਛਿਆ ਵੀ ਤੁਹਾਡਾ ਖਿਆਲ ਆ ਕਿ ਕੁਛ ਬਦਲੂਗਾ ਇਹਦੇ ਨਾਲ? ਤੇ ਮੈਂ ਉਹਨੂੰ ਨਾਨਕ ਸਿੰਘ ਹੋਣਾਂ ਦੀ ਗੱਲ ਸੁਣਾਈ, ਨਾਵਲਿਸਟ, ਕਿ ਉਹਨੂੰ ਕਿਸੇ ਸੁਆਣੀ ਨੇ ਪੁੱਛਿਆ, ਕਹਿੰਦੇ, "ਵੀਰ ਜੀ, ਤੁਸੀਂ ਇੰਨੇ ਸੁਧਾਰਵਾਦੀ ਨਾਵਲ ਲਿਖੇ, ਦੁਨੀਆ ਦਾ ਕੋਈ ਸੁਧਾਰ ਹੋਇਆ?" ਤੇ ਉਹ ਹੱਸ ਪਏ, ਕਹਿਣ ਲੱਗੇ, "ਬੀਬੀ, ਜੇ ਤੂੰ ਕੂੜਾ, ਤੂੰ ਰੋਜ਼ ਝਾੜੂ ਦਿੰਦੀ ਆ, ਕਦੀ ਕੂੜਾ ਆਉਣੋਂ ਹਟਿਆ?
ਕਿਆ ਬਾਤ।
ਤੂੰ ਆਪ ਸੋਚ ਵੀ ਜਿਸ ਦਿਨ ਤੂੰ ਝਾੜੂ ਲਾਉਣੋਂ ਹਟ ਗਈ ਤੇ ਮੈਂ ਨਾਵਲ ਲਿਖਣੋਂ ਹਟ ਗਿਆ ਤੇ ਦੁਨੀਆ ਦਾ ਕੀ ਹਾਲ ਹੋਊਗਾ? ਸੋ ਮੈਂ ਕਿਹਾ, ਦੇਖ ਤੂੰ, ਅੱਗੇ ਨਾਲੋਂ ਦਰਖਤ ਵੀ ਲੁਧਿਆਣੇ 'ਚ ਵੱਧ ਗਏ ਆ ਔਰ ਹੁਣ ਕਾਲਜਾਂ ਵਾਲੇ, ਯੂਨੀਵਰਸਿਟੀਆਂ ਵਾਲੇ ਤੁਹਾਨੂੰ ਗਮਲੇ, ਬੂਟੇ ਪੱਤਿਆਂ ਵਾਲੇ ਜਾਣੀ ਉਹ ਦੇਣ ਲੱਗ ਪਏ, ਗੁਲਦਸਤੇ ਉਹਨਾਂ ਛੱਡ ਦਿੱਤੇ। ਕਿ ਸੋ ਮੈਂ ਕਿਹਾ ਸੀ, ਸੋਹਣੇ ਤੇ ਸੱਚੇ ਬੋਲ ਭੀੜ ਨੂੰ ਸੰਗਤ 'ਚ ਬਦਲ ਦਿੰਦੇ ਆ ਤੇ ਸੰਗਤ ਅੱਗੋਂ ਸਮਾਜ ਨੂੰ ਬਦਲ ਦਿੰਦੀ ਆ। ਸੋ ਇਹ ਮੈਂ ਇੱਦਾਂ ਦੇਖ ਰਿਹਾ ਕਿ ਇਹਨਾਂ ਗੱਲਾਂ ਦਾ ਜ਼ਰੂਰ ਅਸਰ ਹੁੰਦਾ ਔਰ ਸ਼ਬਦਾਂ ਤੋਂ ਹੀ ਗੱਲ ਸ਼ੁਰੂ ਹੁੰਦੀ, ਸ਼ਬਦਾਂ ਤੋਂ ਹੀ ਬਾਅਦ 'ਚ ਜਿਵੇਂ ਵੀ ਗੁਰੂ ਨਾਨਕ ਸਾਹਿਬ ਨੇ ਲਿਖਿਆ ਕਿ ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੁਰਿਆਉ, ਤੋ ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਦੇ। ਔਰ ਉਹ ਜਾਣੀ ਉਹਨਾਂ ਦੇ ਸ਼ਬਦ ਇੱਕ ਤਰ੍ਹਾਂ ਬੀਜ ਸਾਬਤ ਹੋਏ ਔਰ ਕਦੋਂ ਜਾ ਕੇ ਉਹ ਫਿਰ ਉੱਗੇ, ਕੀ ਕੁਛ ਹੋਇਆ ਕਿ ਇੱਕ ਪੂਰੇ ਦਾ ਪੂਰਾ ਰਜੀਮ ਬਦਲਿਆ। ਸੋ ਮੈਂ ਇਹਨੂੰ ਇਸ ਤਰ੍ਹਾਂ ਦੇਖਦਾ ਕਿ ਇਹਦਾ ਇੱਕ ਤਾਂ ਇਹੋ ਪਹਿਲੀ ਗੱਲ ਹੈ ਕਿ ਨਿੱਜੀ ਤੌਰ ਤੇ ਹਰ ਬੰਦੇ ਦੇ ਮਨ 'ਚ ਆਪਾਂ ਗੱਲ ਬੀਜੀਏ ਕਿ ਇਹ ਬਹੁਤ ਜ਼ਰੂਰੀ ਆ ਕਿ ਹੁਣ ਤੁਸੀਂ ਸਮਝੋ ਆਪਣੇ ਪੋਤੇ ਪੋਤੀਆਂ ਲਈ ਜਾਂ ਦੋਹਤੇ ਦੋਹਤੀਆਂ ਲਈ ਦੌਲਤ ਕਮਾ ਰਹੇ ਹੋ ਔਰ ਤੁਸੀਂ ਵਾਤਾਵਰਨ ਦੀ ਪਰਵਾਹ ਨਹੀਂ ਕਰ ਰਹੇ, ਪਰ ਉਹਨਾਂ ਕੋਲ ਪੈਸੇ ਤਾਂ ਹੋਣਗੇ ਸ਼ਾਇਦ, ਲੇਕਿਨ ਉਹਨਾਂ ਦੇ ਜਿਊਣ ਲਈ ਹਵਾ ਨਹੀਂ ਹੋਊਗੀ, ਇੱਕ ਕਤਰਾ ਪਾਣੀ ਦਾ ਨਹੀਂ ਹੋਊ ਪੀਣ ਨੂੰ। ਸੋ ਉਹਦਾ ਕੀ ਫਾਇਦਾ ਹੋਊਗਾ ਕਿ ਆਪਾਂ ਉਹਨਾਂ ਨਾਲ ਧਰੋਹ ਕਮਾ ਰਹੇ ਹਾਂ, ਉਹਨਾਂ ਨਾਲ ਦਗਾ ਕਰ ਰਹੇ ਹਾਂ, ਉਹਨਾਂ ਦੇ ਹਿੱਸੇ ਦੀ ਜ਼ਿੰਦਗੀ ਅਸੀਂ ਜੀ ਰਹੇ ਹਾਂ, ਅਸੀਂ ਉਹਨਾਂ ਦੇ ਸਾਹ ਪੀ ਰਹੇ ਹਾਂ। ਸੋ ਇਹ ਇੱਕ ਤਾਂ ਹਰ ਬੰਦੇ ਦੇ ਮਨ 'ਚ ਇਹ ਗੱਲ ਪਾਈ ਜਾਵੇ। ਦੂਜਾ ਇਹ ਹੈ ਕਿ ਇੱਕ ਇਹ ਲਹਿਰ ਲੋਕ ਲਹਿਰ ਬਣੇ, ਕਿ ਜਦ ਤੱਕ ਕੋਈ ਗੱਲ ਲੋਕ ਲਹਿਰ ਨਾ ਬਣੇ, ਸਰਕਾਰਾਂ ਤੇ ਵੀ ਅਸਰ ਨਹੀਂ ਹੁੰਦਾ, ਸਰਕਾਰਾਂ ਵੀ ਉਸ ਗੱਲ ਨੂੰ ਨਹੀਂ ਮੰਨਦੀਆਂ। ਸੋ ਇੱਕ ਇਸ ਤਰ੍ਹਾਂ ਦੀ ਲਹਿਰ ਬਣਾ ਕੇ ਉੱਠੀਏ ਕਿ ਜਿੱਦਾਂ ਹੁਣ ਸੋਲਰ ਐਨਰਜੀ ਆ, ਉਹਦੇ ਰਾਹ 'ਚ ਕੌਣ ਕੌਣ ਖੜ੍ਹਾ, ਕਿਹੜੇ ਕਿਹੜੇ ਹਿੱਤ ਖੜ੍ਹੇ ਆ, ਉਹ ਸਾਰੇ ਕਹਿੰਦੇ ਸੂਰਜ ਜਿਹੜਾ ਸਾਨੂੰ ਤਪਸ਼ ਦਿੰਦਾ, ਉਹ ਸਾਡੇ ਘਰ ਠੰਡੇ ਵੀ ਕਰ ਸਕਦਾ। ਇਹ ਇੱਕ ਨਵਾਂ ਜਾਣੀ ਅਸੀਂ ਰੋਲ ਵਿਗਿਆਨ ਨੇ ਲੱਭਿਆ। ਲੇਕਿਨ ਇਹ ਸਾਰੀ ਗੱਲ ਤੋਂ ਸੁਚੇਤ ਕਰਨਾ ਦੁਨੀਆ ਨੂੰ। ਔਰ ਜਿਵੇਂ ਮੈਂ ਉਹ ਸੁਣਾਇਆ ਸੀ ਵੀ ਆਪਾਂ ਹੁਣ ਸਾਡਾ ਮਸਲਾ ਇਹ ਹੈ ਕਿ ਜਿਵੇਂ ਉਰਦੂ ਸ਼ੇਰ ਹੈ ਕਿ "जो ज़हर पी चुका हूँ, तुम्हीं ने मुझे दिया, अब तुम तो ज़िंदगी की दुआएं मुझे ना दे।" ਕਿ ਅਸੀਂ ਪੋਲੀਟੀਸ਼ੀਅਨਾਂ ਕੋਲੋਂ ਆਪਣੇ ਮਸਲਿਆਂ ਦਾ ਹੱਲ ਲੱਭ ਰਹੇ ਹਾਂ, ਜਦ ਕਿ ਉਹਨਾਂ ਨੇ ਮਸਲੇ ਪੈਦਾ ਕੀਤੇ ਹੋਏ ਆ। ਜੀ। ਜਾਂ ਸਾਡੇ ਅਫਸਰਸ਼ਾਹੀ ਹੈ ਕਿ ਉਹਨਾਂ ਨੇ ਕਿੰਨੇ ਕਿੰਨੇ ਪਲਾਟ ਮੱਲ ਲਏ, ਕਿੰਨੇ ਕਿੰਨੀ ਜ਼ਮੀਨ ਮੱਲ ਲਈ, ਜਿਹੜੀ ਸਾਂਝੀ ਧਰਤੀ ਵੀ ਮੱਲ ਲਈ। ਸੋ ਸਾਨੂੰ ਸੁਚੇਤ ਹੋਣਾ ਪਊਗਾ, ਦਾਨਿਸ਼ਵਰਾਂ ਨੂੰ, ਲੋਕਾਂ ਨੂੰ, ਔਰ ਇੱਕ ਲੋਕ ਲਹਿਰ ਦੇ ਰੂਪ ਵਿੱਚ ਸਾਰੇ ਕੁਛ ਨੂੰ ਬਦਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਮੈਂ ਕਿਹਾ ਸੀ ਪਹਿਲਾਂ ਮਨ ਪਲੀਤ ਹੁੰਦੇ ਆ, ਫਿਰ ਦਰਿਆ ਪਲੀਤ ਹੁੰਦੇ ਆ। ਮਨ ਉਹ ਭਾਵੇਂ ਮਾਇਆਧਾਰੀਆਂ ਦੇ ਹੋਣ, ਪੋਲੀਟੀਸ਼ੀਅਨਾਂ ਦੇ ਹੋਣ ਜਾਂ ਲੋਕਾਂ ਦੇ ਹੋਣ, ਉਹ ਸਾਰੇ ਕੁਛ ਤੋਂ। ਸੋ ਇੱਥੋਂ ਅਸੀਂ ਮਨਾਂ ਨੂੰ ਥੋੜ੍ਹਾ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਮਨਾਂ ਦੇ ਵਿੱਚ ਚੇਤਨਾ ਜਾਵੇ, ਅਸੀਂ ਸਾਰੇ ਜਾਗਰੂਕ ਹੋਈਏ, ਅਸੀਂ ਆਪਣਾ ਆਪਣਾ ਹਿੱਸੇ ਦਾ ਚਿਰਾਗ ਜਗਾਈਏ ਤਾਂ ਸਾਰੀ ਦੁਨੀਆ ਸ਼ਾਇਦ ਰੋਸ਼ਨ।